ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ 12 ਨਵੰਬਰ 2024 ਹੈ ਤੇ ਅੱਜ ਆਪਾਂ ਇਹ ਆਪਣਾ ਉਹੀ ਖੇਤੀ ਮਾਡਲ ਹੈ ਜਿਹੜਾ ਆਪਾਂ ਪਿੱਛੇ ਜਿਹੇ ਤੁਹਾਨੂੰ ਜਿਹਦਾ fazilka farming ਨਾਂ ਤੇ ਆਪਾਂ ਨਾਮ ਰੱਖਿਆ ਸੀਗਾ, ਤੇ ਉਹ ਖੇਤੀ ਮਾਡਲ ਹੈ ਜਿਹਦੇ ਤਹਿਤ ਆਪਾਂ ਇਹ ਗੰਨੇ ਦੀ ਬਿਜਾਈ ਕੀਤੀ ਸੀ ਤਾਂ ਜੋ ਛੋਟਾ ਕਿਸਾਨ ਹੈ ਜਿਹੜਾ ਉਹਦੀ ਆਮਦਨ 'ਚ ਵਾਧਾ ਹੋ ਸਕੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤੁਸੀਂ ਮੇਰਾ YouTube channel Fazilka farmings ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਤਾਂ ਆਹ ਗੰਨਾ, ਤੁਸੀਂ ਗੰਨੇ ਦੀ ਹਾਈਟ ਵੇਖ ਸਕਦੇ ਹੋ ਕਿੰਨੀ ਹੈ। ਤਾਂ ਇਹਦੇ ਵਿੱਚ ਆਪਾਂ ਲਾਈਨ ਤੋਂ ਲਾਈਨ ਜਿਹੜੀ ਦੂਰੀ ਹੈ ਲਗਭਗ 8.5 ਤੋਂ 9 ਫੁੱਟ ਛੱਡੀ ਸੀ ਤੇ ਇਸ ਲਾਈਨ 'ਚ ਆਪਾਂ ਕਰੇਲਾ ਲਿਆ ਸੀ, ਤਾਂ ਕਰੇਲਾ ਫਿਰ ਦੁਬਾਰਾ ਹੁਣ ਹੋ ਗਿਆ ਤੇ ਗੰਨਾ ਬਹੁਤ ਵਧੀਆ ਖੜ੍ਹਾ ਇਹਦੇ 'ਚ। ਤਾਂ ਇਸ ਤੋਂ ਇਲਾਵਾ ਆਪਾਂ ਇਹਦੇ 'ਚ ਹੋਰ ਵੀ ਗਰਮੀ ਦੀਆਂ ਸਬਜ਼ੀਆਂ ਜਿਵੇਂ ਤੋਰੀਆਂ, ਟਿੰਡੇ, ਮਿਰਚਾਂ, ਇਸ ਲਾਈਨ ਦੇ ਵਿੱਚ ਆਪਾਂ ਕਪਾਹ ਲਾਈ ਸੀਗੀ। ਤਾਂ ਇਸ ਲਾਈਨ ਦੇ ਵਿੱਚ ਆਪਾਂ ਹੁਣ ਮੂੰਗਰੇ ਲਾਏ ਹੋਏ ਆ, ਤੁਸੀਂ ਵੇਖ ਸਕਦੇ ਹੋ। ਆਹ ਮੂੰਗਰੇ ਨੇ, ਆਹ ਕੁਛ ਕੁਛ ਉੱਗੇ ਨਹੀਂ ਤੇ ਪਿੱਛੇ ਉਹ ਤੁਸੀਂ ਲੰਮਾ ਵੇਖ ਸਕਦੇ ਹੋ ਵੀ ਉੱਗੇ ਹੋਏ ਨੇ। ਤਾਂ ਇਸ ਲਾਈਨ ਵਿੱਚ ਆਪਣੀ ਮਿਰਚ ਸੀ ਤੇ ਕਪਾਹ ਸੀ ਤੇ ਇਸ ਲਾਈਨ ਦੇ ਵਿੱਚ ਆਪਾਂ ਫਿਰ ਤੋਂ ਮੂੰਗਰੇ ਲਾਏ ਹੋਏ ਨੇ। ਤਾਂ ਲਾਈਨ ਤੋਂ ਲਾਈਨ ਦੀ ਦੂਰੀ ਜਿਹੜੀ ਹੈ ਲਗਭਗ 8.5 ਤੋਂ 9 ਫੁੱਟ ਹੈ। ਤਾਂ ਕੁਝ ਦਿਨਾਂ ਨੂੰ ਇਹ ਮੂੰਗਰੇ ਵੀ ਹੁਣ ਆਪਾਂ ਨੂੰ ਆਮਦਨ ਦੇਣ ਲੱਗ ਪੈਣਗੇ। ਸੋ ਕਿਸਾਨ ਵੀਰੋ, ਇਹ ਖੇਤੀ ਮਾਡਲ ਮੇਰਾ ਬਣਾਉਣ ਦਾ ਮਕਸਦ ਇਹੀ ਸੀ ਵੀ ਜੋ ਛੋਟਾ ਕਿਸਾਨ ਹੈ ਉਹਦੀ ਆਮਦਨ 'ਚ ਵਾਧਾ ਕੀਤਾ ਜਾ ਸਕੇ। ਤੇ ਇਸ ਪਾਸੇ ਜਿਹੜਾ ਆ ਨਾਲ ਹੁਣ ਆਪਾਂ ਹਲਦੀ ਲੈ ਰਹੇ ਹਾਂ ਤੇ ਇਸੇ ਖਾਲੀ ਜਗ੍ਹਾ ਦੇ ਵਿੱਚ ਆਪਾਂ ਲੌਕੀ ਤੇ ਕੱਦੂ ਲਿਆ ਸੀਗਾ। ਪਰ ਇਸ ਨਾਲ ਹੀ ਇਹਦੇ ਵਿੱਚ ਤੁਹਾਨੂੰ ਮੂਲੀਆਂ ਵੀ ਦਿਖਾ ਦਿੰਦਾ, ਮੂਲੀਆਂ ਵੀ ਆਪਾਂ ਲਾਈਆਂ ਹੋਈਆਂ ਨੇ, ਵੇਖੋ। ਤੇ ਇਸ ਖੇਤੀ ਮਾਡਲ ਦੇ ਵਿੱਚ ਕੁਛ ਕਮੀਆਂ ਸੀਗੀਆਂ ਤੇ ਜਿਨ੍ਹਾਂ ਨੂੰ ਹੁਣ ਆਪਾਂ ਨਵਾਂ ਖੇਤ ਤਿਆਰ ਕੀਤਾ ਹੈ, ਕਿਉਂਕਿ ਅੱਜ ਸਵੇਰ 7:30 ਦਾ ਟਾਈਮ ਹੋ ਚੁੱਕਿਆ ਤੇ ਆਪਾਂ ਲਗਭਗ ਤਿੰਨ ਸੀਆਂ ਨੂੰ ਤਵੀਆਂ ਦੀਆਂ ਤੇ ਇੱਕ ਕਲਟੀਵੇਟਰ ਦੀ ਮਾਰ ਚੁੱਕੇ ਹਾਂ ਪਹਿਲਾਂ। ਤਾਂ ਖੇਤ ਵੇਖੋ ਤੁਸੀਂ, ਚੰਗੀ ਤਸੱਲੀ ਨਾਲ ਵਾਹਿਆ ਕਿ ਇੱਥੇ ਆਪਾਂ ਗੰਨਾ ਲਾਉਣਾ ਹੈ। ਤੇ ਇੱਕ ਨਵਾਂ ਹੋਰ ਖੇਤੀ ਮਾਡਲ ਜਿਹੜਾ ਇਹ ਖੇਤੀ ਮਾਡਲ ਦੇ ਵਿੱਚ ਕੁਛ ਆਪਣੇ ਕੋਲ ਖਾਮੀਆਂ ਰਹਿ ਗਈਆਂ ਸੀਗੀਆਂ। ਖਾਮੀਆਂ ਇਹ ਸੀਗੀਆਂ ਵੀ ਆਪਣੇ ਕੋਲ ਟਰੈਕਟਰ ਵੱਡਾ ਤੇ ਇਹਦੇ ਵਿੱਚੋਂ ਲੰਘਣ 'ਚ ਦਿੱਕਤ ਆਉਂਦੀ ਸੀ, ਤੇ ਉਹ ਆਪਾਂ ਜਿਹੜੀਆਂ ਆਪਣੇ ਕੋਲ ਖਾਮੀਆਂ ਰਹੀਆਂ ਨੇ ਉਹਨਾਂ ਨੂੰ ਸੁਧਾਰ ਕੇ ਇਸ ਮਾਡਲ ਨੂੰ ਹੋਰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਕਿਸਾਨ ਵੀਰਾਂ ਨੂੰ ਜਿਹੜਾ ਹੈ ਉਹ ਇਹਦੇ ਵਿੱਚ ਜੇਕਰ ਉਹ ਇਸ ਪਾਸੇ ਆਉਂਦੇ ਨੇ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਤੇ ਇਹਦੇ ਵਿੱਚ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਤੇ ਹੋਰ ਚੀਜ਼ਾਂ ਜਾਂ ਸਭ ਲਾਵਾਂਗੇ ਤੇ ਉਹ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਵਿਖਾਵਾਂਗੇ ਵੀ ਇਹਦੇ 'ਚ ਆਪਾਂ ਕੀ ਕੀ ਲਾ ਰਹੇ ਹਾਂ। ਸੋ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।